ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਵੇਂ ਤੁਸੀਂ ਕਿਹਾ ਸੀ ਕਿ ਅੱਜ ਕੈਬਨਿਟ ਨੇ ਅਪਰੂਵ ਕਰ ਦਿੱਤਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਚੌਵੀ ਅ, ਨਵੰਬਰ ਨੂੰ ਜਿਹੜਾ ਹੈ ਹੋਣ ਜਾ ਰਿਹਾ। ਅਸੀਂ ਅ, ਪੂਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਆਲਮੋਸਟ ਮੁਕੰਮਲ ਕਰ ਲਈਆਂ ਨੇ। ਅ, ਤੁਸੀਂ ਦੇਖ ਰਹੇ ਹੋ ਕਿ ਸਾਰਾ ਹੀ ਅ, ਸੱਤਾਧਾਰੀ ਆਪੋਜੀਸ਼ਨ ਦੇ ਬੈਠਣ ਵਾਸਤੇ, ਸੰਗਤ ਦੇ ਬੈਠਣ ਵਾਸਤੇ, ਅਫੀਸ਼ੀਅਲਸ ਦੇ ਬੈਠਣ ਵਾਸਤੇ, ਡਾਕਟਰਸ ਦੇ ਬੈਠਣ ਵਾਸਤੇ, ਮੀਡੀਆ ਦੇ ਬੈਠਣ ਵਾਸਤੇ ਸਾਰੇ ਪ੍ਰਬੰਧ ਜਿਹੜੇ ਨੇ ਉਹ ਮੁਕੰਮਲ ਨੇ। ਔਰ ਚੌਵੀ ਅ, ਨਵੰਬਰ ਨੂੰ ਇਹ ਵੀ ਅ, ਮ, ਪੰਜਾਬ ਦੇ ਇਤਿਹਾਸ ਦੇ ਵਿੱਚ, ਪੰਜਾਬ ਦੀ ਵਿਧਾਨ ਸਭਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਏਗਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੰਡੀਗੜ੍ਹ ਤੋਂ ਬਾਹਰ ਜਿਹੜਾ ਆ ਉਹ ਕਿਤੇ ਲੱਗ ਰਿਹਾ। ਸੋ ਅ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਅਸੀਂ ਤਿੰਨ ਸੌ ਪੰਜਾਹਵਾਂ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹਨੂੰ ਅ, ਪੰਜਾਬ ਸਰਕਾਰ ਯਾਦ ਕਰ ਰਹੀ ਹੈ, ਇਹ ਉਹਨਾਂ ਨੂੰ ਇੱਕ ਅ, ਨਮਨ ਹੋਏਗਾ ਸਾਡਾ ਅ, ਕਿ ਅਸੀਂ ਅ, ਜਿੰਨੇ ਵੀ ਇਲੈਕਟਡ ਰਿਪਰੈਜ਼ੈਂਟੇਟਿਵ ਨੇ ਉਹ ਸਾਰੇ ਇੱਥੇ ਬੈਠ ਕੇ ਅ, ਉਹਨਾਂ ਨੂੰ ਜਿਹੜਾ ਆ ਉਹ ਸ਼ਰਧਾ ਦੇ ਫੁੱਲ ਭੇਂਟ ਕਰਨ।
ਸਰ, ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਵੀ ਅ, ਸਵਾਲ ਚੁੱਕੇ ਕਿ ਧਾਰਮਿਕ ਸਮਾਗਮ ਕਰਾਉਣੇ ਜਿਹੜੇ ਉਹ ਅਧਿਕਾਰ ਖੇਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਪੂਰੇ ਇੰਡੀਆ ਦੇ ਜਿਹੜੇ ਸਿੱਖ ਨੇ ਉਹਨਾਂ ਦੀ ਚੁਣਾ ਚੁਣੀ ਹੋਈ ਨੁਮਾਇੰਦਾ ਜਥੇਬੰਦੀ ਹੈ, ਸਰਕਾਰ ਅਲੱਗ ਜਿਹੜੇ ਸਮਾਗਮ ਕਰਾ ਰਹੀ ਹੈ। ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ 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 ਆ ਗੁਰੂ ਸਾਹਿਬ ਦੀ ਸ਼ਹਾਦਤ ਜਿਹੜੀ ਆ ਇਹ ਲਾਸਾਨੀ ਸ਼ਹਾਦਤ। ਹਰ ਇੱਕ ਨੂੰ ਮਤਲਬ ਹੱਕ ਆ ਕਿ ਸਮਾਗਮ ਕਰਾਉਣ ਦਾ। ਅਸੀਂ ਤਾਂ ਪੰਜਾਬ ਸਰਕਾਰ ਵੱਲੋਂ ਜਸਟ ਫੈਸਿਲਿਟੇਟ ਕਰ ਰਹੇ ਹਾਂ। ਤੁਹਾਨੂੰ ਪਤਾ ਹੋਏਗਾ ਕਿ ਪੂਰਾ ਸੰਤ ਸਮਾਜ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀਗਾ, ਆਪਣੇ ਅਹ, ਜਿਹੜਾ ਉਹਨਾਂ ਦਾ ਰੈਜ਼ੀਡੈਂਸ ਆ ਚੰਡੀਗੜ੍ਹ ਦੇ ਵਿੱਚ, ਉੱਥੇ ਬੁਲਾਇਆ ਸੀਗਾ। ਸਾਡੇ ਜਿਹੜੇ ਚਾਰ ਯਾਤਰਾਵਾਂ ਵੀ ਆ ਰਹੀਆਂ ਨੇ, ਉਹਨਾਂ ਦੀ ਅਗਵਾਈ ਵੀ ਸੰਤ ਸਮਾਜ ਜਿਹੜਾ ਆ ਉਹ ਕਰ ਰਿਹਾ। ਅਸੀਂ ਤੇ ਸਿਰਫ ਅ, ਉਹਨੂੰ ਫੈਸਿਲਿਟੇਟ ਕਰਨ ਵਾਸਤੇ ਜਿਹੜਾ ਆ ਉਹ ਅੱਗੇ ਸਾਡੀ ਅ, ਅ, ਜਿਹੜੇ ਅਫੀਸ਼ੀਅਲਸ ਨੇ ਸਾਡੇ, ਅ, ਅਸੀਂ ਅਸੀਂ ਕੋਈ ਉਹਦੇ ਵਿੱਚ ਬਤੌਰ ਮੰਤਰੀ, ਕੋਈ ਬਤੌਰ ਐਮ ਐਲ ਏ ਅਸੀਂ ਇਹਦੇ ਵਿੱਚ ਪਾਰਟੀਸਪੇਟ ਨਹੀਂ ਕਰ ਰਹੇ। ਅਸੀਂ ਐਜ਼ ਏ ਮਤਲਬ ਸੰਗਤ ਦੇ ਤੌਰ ਤੇ ਕਰ ਰਹੇ ਹਾਂ ਔਰ ਸਰਕਾਰ ਦੇ ਵਿੱਚ ਹੋਣ ਦੇ ਨਾਤੇ ਸਾਡਾ ਫਰਜ਼ ਬਣ ਜਾਂਦਾ ਹੈ ਕਿ ਜੋ ਵੀ ਫੈਸਿਲੀ ਫੈਸਿਲਿਟੀਜ਼ ਦਿੱਤੀਆਂ ਜਾ ਸਕਦੀਆਂ ਨੇ ਉਹ ਫੈਸਿਲਿਟੀਜ਼ ਦੇਣ ਔਰ ਇਹਨੂੰ ਸੰਤ ਸਮਾਜ ਜਿਹੜਾ ਆ ਉਹ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਹੋਵੇ।
ਕੇਸਗੜ੍ਹ ਸਾਹਿਬ ਤੋਂ ਨੀਵੀਂ ਰੱਖੀ ਗਈ ਹੈ, ਜੋ ਕਿ ਇੱਕ ਆਪਣੇ ਆਪ 'ਚ ਕੇਸਗੜ੍ਹ ਸਾਹਿਬ ਦਾ ਸਤਿਕਾਰ ਹੈ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਦੇਖੋ ਜੀ, ਅ, ਜਿਹੜੇ ਸਾਡੇ ਤਖਤ ਨੇ ਇਹ ਉੱਪਰ ਨੇ, ਧਰਮ ਰਾਜਨੀਤੀ ਤੋਂ ਉੱਪਰ। ਇਹ ਅਸੀਂ ਜੇ ਕੋਈ ਅੱਜ ਸਪੀਕਰ ਜਾਂ ਮੰਤਰੀ ਜਾਂ ਕੋਈ ਬਣ ਗਿਆ, ਉਹ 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 ਅਸੀਂ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਬਰਾਬਰ ਵੀ ਨਹੀਂ। ਸੋ ਇਹ ਜਿਹੜਾ ਮਾਣ ਗੁਰੂ ਸਾਹਿਬ ਦਾ ਹੈ, ਇਹ ਤੇ ਉਹਨਾਂ ਦਾ ਹੀ ਹੈ, ਅਸੀਂ ਤੇ ਉਹਨਾਂ ਦੀ ਚਰਨਾਂ ਦੀ ਧੂੜ ਆ ਔਰ ਇਹ ਤਾਂ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਸੀ।
ਸਪੈਸ਼ਲ ਸੈਸ਼ਨ ਜਿਹੜਾ ਬੁਲਾਇਆ ਗਿਆ ਜੀ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਬੜੀਆਂ ਉਮੀਦਾਂ ਨੇ ਕਿ ਗੁਰੂ ਸਾਹਿਬ ਦੀ ਧਰਤੀ ਹੈ, ਬੜੇ ਸਮੇਂ ਤੋਂ ਅਣਗੌਲੀ ਵੀ ਰਹੀ ਹੈ। ਜਿਸ ਤਰ੍ਹਾਂ ਦਾ ਵਿਕਾਸ ਇਸ ਧਰਤੀ ਦਾ ਹੋਣਾ ਚਾਹੀਦਾ ਸੀਗਾ, ਉਸ ਤਰ੍ਹਾਂ ਦੇ ਕੋਈ ਡਿਵੈਲਪਮੈਂਟ ਪ੍ਰੋਜੈਕਟ ਜਿਹੜੀਆਂ ਪੁਰਾਣੀਆਂ ਸਰਕਾਰਾਂ ਵੱਲੋਂ ਨਹੀਂ ਸ਼ੁਰੂ ਕਰ ਪਾਏ। ਕੁਛ ਇਸ ਤਰ੍ਹਾਂ ਦੀ ਵੀ ਪ੍ਰੋਵੀਜ਼ਨ ਹੈ ਕਿ ਸਰਕਾਰ ਕੋਈ ਵੱਡੇ ਫੈਸਲੇ ਅਨੰਦਪੁਰ ਸਾਹਿਬ ਦੇ?
ਆ ਦੇਖੋ, ਜਿਹੜੇ ਅਸੀਂ ਗੁਰੂ ਸਾਹਿਬ ਦਾ ਤਿੰਨ ਸੌ ਪਚਾਵਾਂ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਹਾਂ, ਇਹਦੇ ਵਿੱਚ ਅਸੀਂ ਜਿੰਨੇ ਵੀ ਰੋਡਸ ਇਸ ਪਵਿੱਤਰ ਧਰਤੀ ਨੂੰ ਆਉਂਦੇ, ਅਸੀਂ ਉਹਨਾਂ ਸਾਰੀਆਂ ਸਾਰਿਆਂ ਨੂੰ ਮਤਲਬ ਠੀਕ ਕੀਤਾ।
ਠੀਕ ਹੈ ਵੀਰੇ, ਮੁੱਕਾ।
ਜਿੱਥੇ ਚੌੜਾ ਕਰਨ ਦੀ ਲੋੜ ਆ, ਚੌੜੀ ਵੀ ਕੀਤੀ ਹੈ ਰੋਡ। ਇੱਕ ਅਸੀਂ ਫੋਰ ਲੇਨ ਜਿਹੜੀ ਆ ਕੀਰਤਪੁਰ ਸਾਹਿਬ ਵਾਲੀ, ਇਹਨੂੰ ਵੀ ਅਸੀਂ ਜਿਹੜਾ ਆ ਫੋਰ ਲੇਨ ਕਰਨ ਜਾ ਰਹੇ ਹਾਂ ਔਰ ਨਾਲ ਦੇ ਨਾਲ ਪੂਰੇ ਸ਼ਹਿਰ ਨੂੰ ਵਾਈਟ ਸਿਟੀ ਜੀ ਫੋਰ ਲੇਨ ਪ੍ਰੋਵੀਜ਼ਨ, ਬਾਕੀ ਪੂਰੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਦੇ ਤੌਰ 'ਤੇ ਅਸੀਂ ਜਿਹੜਾ ਆ ਉਹ ਡਿਵੈਲਪ ਕਰ ਰਹੇ ਹਾਂ। ਨਾਲ ਦੇ ਨਾਲ ਜਿੰਨੇ ਵੀ ਤੁਸੀਂ ਦੇਖਿਆ ਹੋਊਗਾ ਇਲੈਕਟ੍ਰੀਸਿਟੀ ਦੇ ਪੋਲਸ ਨੇ ਜਾਂ ਜਿਸ ਤਰ੍ਹਾਂ ਵੀ ਕੋਈ ਆ, ਉਹਨਾਂ ਨੂੰ ਵੀ ਸਾਰਾ ਵਾਈਟ ਦਿੱਖ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਇਸ ਤੋਂ ਇਲਾਵਾ ਸਾਡੇ ਕੋਈ ਇੱਥੇ ਸਾਢੇ ਕੁ ਛੇ ਸੌ ਨਾ ਜਿਹੜਾ ਕਨਵੈਨਸ਼ਨਲ ਬਿਜਲੀ ਦੇ ਜਿਵੇਂ ਬਲਬ ਹੁੰਦੇ ਸੀਗੇ ਡੇਢ ਡੇਢ ਸੌ ਵਾਟ 'ਤੇ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਰਿਮੂਵ ਕਰਕੇ ਨਾ ਅਤੇ ਉੱਥੇ ਮਤਲਬ ਨੱਬੇ ਵਾਟ ਦਾ ਜਿਹੜਾ ਆ ਉਹ ਐਲ ਈ ਡੀ ਲਾਈਟਸ ਜਿਹੜੀਆਂ ਨੇ ਉਹ ਲਗਾ ਰਹੇ ਹਾਂ। ਇੱਕ ਤਾਂ ਐਨਰਜੀ ਸੇਵਿੰਗ ਤਾਂ ਉਹਦੇ ਨਾਲ ਹੋਏਗੀ, ਪਲੱਸ ਉਹਨਾਂ ਦੀ ਰੌਸ਼ਨੀ ਜਿਹੜੀ ਆ ਉਹ ਕਾਫੀ ਜ਼ਿਆਦਾ ਜਗ੍ਹਾ ਦੇ ਉੱਤੇ ਉਹਦੀ ਰੌਸ਼ਨੀ ਜਿਹੜੀ ਆ ਉਹ ਜਾਂਦੀ ਆ। ਇਸ ਤੋਂ ਇਲਾਵਾ ਸਾਡਾ ਸਿਹਤ ਵਿਭਾਗ ਵੀ ਜਿਹੜਾ ਵੀ ਜਿਹੜੇ ਆਮ ਆਦਮੀ ਕਲੀਨਿਕ ਵੀ ਇਸ ਇੱਥੇ ਬਣਾ ਰਿਹਾ। ਚੌਵੀ ਅਸੀਂ ਐਂਬੂਲੈਂਸਿਸ ਦਾ ਵੀ ਪ੍ਰਬੰਧ ਕੀਤਾ, ਕਿਉਂਕਿ ਕਈ ਲੱਖਾਂ ਦੀ ਤਾਦਾਦ ਦੇ ਵਿੱਚ।
ਮੰਤਰੀ ਸਾਹਿਬ, ਜਦੋਂ ਤਿੰਨ ਸੌ ਸਾਲਾਂ ਮਨਾਇਆ ਗਿਆ ਸੀ ਖਾਲਸਾ ਪੰਥ ਦੀ ਸਿਰਜਣਾ।
ਮੈਂ ਕੋਈ ਇਹਦੇ 'ਤੇ ਨਹੀਂ ਕਹਿਣਾ ਚਾਹੁੰਦਾ। ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਕਿ ਅਸੀਂ ਅਸੀਂ ਫੈਸਿਲੀਟੇਟ ਕਰ ਰਹੇ ਹਾਂ ਇਸ ਇਹਨਾਂ ਸਮਾਗਮਾਂ ਦੀ। ਜਿਹੜੇ ਚਾਰ ਸਾਡੀ ਯਾਤਰਾਵਾਂ ਆ ਰਹੀਆਂ ਨੇ, ਇਹਨਾਂ ਦੀ ਅਗਵਾਈ ਵੀ ਸਾਡਾ ਸਮਾਜ ਕਰ ਰਿਹਾ ਔਰ ਅਸੀਂ ਤੇ ਅਸੀਂ ਤੇ ਨਿਮਾਣੇ ਸਿੱਖ ਹੋਣ ਦੇ ਨਾਤੇ ਅਸੀਂ ਜਿਹੜੇ ਆ ਇਹਨੂੰ ਕਿ ਕਿਸੇ ਤਰ੍ਹਾਂ ਦਾ ਕੋਈ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ, ਅਸੀਂ ਤੇ ਇਸ ਕੰਮ ਤੇ। ਬਹੁਤ ਬਹੁਤ ਧੰਨਵਾਦ।